ਹੈਲੋ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ।
Anhadh Gill Vlogs.
Anhad Gill Vlogs ਤੇ ਕਰਦੇ ਹਾਂ welcome ਤੁਹਾਡਾ।
ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕੀਤਾ ਸ਼ਾਮ।
ਸ਼ਾਮ ਨੂੰ ਈਵਨਿੰਗ ਹੋ ਗਈ, ਸੂਰਜ ਡੁੱਬਣ ਵਾਲਾ, ਸਨਸੈਟ ਹੋਣ ਵਾਲੀ ਆ। ਅੱਜ ਸੰਡੇ ਸੀ ਤੇ ਸੰਡੇ ਆਪਾਂ ਸਾਰਾ ਦਿਨ ਕੀਤਾ ਇੰਜੋਏ। ਅਨਹਦ ਨੇ ਵੇਖਿਆ ਟੀਵੀ ਪੂਰਾ ਫੁੱਲ ਤੇ ਮੈਂ ਚਲ ਗਿਆ ਹਾਂ ਦੁਕਾਨ ਤੇ। ਫਿਰ ਮੈਂ ਦੁਕਾਨ ਤੋਂ ਆਇਆ, ਫਿਰ ਆਣ ਕੇ ਰੈਸਟ ਕੀਤੀ ਥੋੜਾ ਚਿਰ। ਹੁਣ ਅਸੀਂ ਗੱਡੀ ਦਿੱਤੀ ਸੀ ਬਾਨੇ ਆਪਣੀ ਦੂਜੀ ਛੋਟੇ ਵਾਲੀ, ਉਹ ਲੈਣ ਆਏ ਹਾਂ ਤੇ ਉਹ ਅੰਕਲ ਲੈ ਕੇ ਚਲ ਗਏ, ਡਰਾਈਵਰ ਵੀਰ, ਗੱਡੀ। ਹੁਣ ਮੈਂ ਤੇ ਅਨਹਦ ਆ ਗਏ। ਕਿੱਥੇ ਆ ਗਏ?
ਟਿੰਡੀ ਕੋ।
ਕਿੱਥੇ ਆ ਗਏ? ਕਿੱਥੇ ਆ ਗਏ?
ਟਿੰਡੀ ਕੋ।
ਹਾਂ, ਆਓ ਸਾਹਮਣੇ ਚੱਲੇ ਆਪਾਂ ਘਰੇ।
ਮੈਂ ਗੁਰਨਵਾਜ ਕਹਿੰਦੀ ਹੁੰਦੀ, ਤੁਸੀਂ ਮੈਨੂੰ ਟਿੰਡੀ ਕਹਿਣ ਦੀ ਆਦਤ।
ਆਵਾਜ਼ ਬੜੀ ਸੁਣਦਾ ਹੈ ਨਾ ਤਾਂ ਟਿੰਡੀ ਦੇ ਨਾਂ ਤੇ।
ਪਾਪਾ, ਇੱਕ ਕੰਮ ਕਰਾਂਗੇ, ਜਾ ਕੇ ਨਾ ਮੈਂ ਆਵਾਜ਼ ਮਾਰੂ ਟਿੰਡੀ, ਠੀਕ ਹੈ? ਫਿਰ ਵੇਖਾਂਗੇ ਕੀ ਕਰਦਾ।
ਚੱਲ ਠੀਕ ਹੈ।
ਤੁਸੀਂ ਨਾ
ਇੱਕ ਮਿੰਟ ਵੇਟ ਕਰਨਾ, ਮੈਨੂੰ ਉੱਤਰ ਤਾਂ ਲੈਣ ਦੇ।
ਤੁਸੀਂ ਨਾ ਕੁਛ ਬੋਲਣਾ, ਮੈਂ ਇਕੱਲਾ ਬੋਲ।
ਕਹਿੰਦੀ ਵੇਖਣਾ ਜੇ ਟਿੰਡੀ, ਸਤਿ ਸ਼੍ਰੀ ਅਕਾਲ, ਟਿੰਡੀ ਕਹਿੰਦਾ ਕੀ ਕਰਦਾ ਤੇ ਗੁਰਨਵਾਜ ਕਹਿੰਦਾ ਕੀ ਕਰਦਾ। ਜਾਗਣ ਡਿਆ?
ਗੁਰਨਵਾਜ। ਗੁਰਨਵਾਜ। ਟਿੰਡੀ।
ਤੇਰੀ ਆਵਾਜ਼ ਸੁਣ ਕੇ ਖੁਸ਼ ਹੋ ਗਿਆ ਨਾ। ਭਾਈ ਜੀ, ਸਤਿ ਸ੍ਰੀ ਅਕਾਲ।
ਪਾਪਾ ਦੀ ਦੀਦੀ ਆਈ।
ਉਹ ਟੀ-ਸ਼ਰਟ ਫੜ ਲਈ ਘੁੱਟ ਕੇ।
ਛੱਡੇ ਹੋਣੇ ਚ ਕੱਢੇ ਮੈਨੂੰ।
ਹਾਂ, ਛੱਡਦੇ ਨਹੀਂ ਤੈਨੂੰ?
ਲੈ ਸਿੱਧਾ ਕਰ।
ਤੈਨੂੰ ਵਿੱਚੋਂ ਛੱਡਦੇ ਨਹੀਂ ਬਾਹਰ।
ਇਹਦਾ ਵੀ ਪਿੰਜਰਾ ਆ ਗਿਆ।
ਹੈਂ?
ਇਹਦਾ ਵੀ ਪਿੰਜਰਾ ਆ ਗਿਆ।
ਆਹੋ।
ਚੱਲ, ਉਹ ਦੀਦੀ ਨੂੰ ਮਿਲ ਗਿਆ।
ਲੈ ਗੁਰਨਵਾਜ, ਤੈਨੂੰ ਤੇ ਬੜਾ ਕਾਬੂ ਕੀਤਾ ਇਹਨਾਂ ਓਏ।
ਮੇਰੀ ਗੋਲੀ, ਮੇਰੀ ਗੋਲੀ।
ਕਿੱਥੋਂ ਆਏ ਜੇ? ਪਾਪਾ ਕੋ ਜਾਣਾ ਕਿ ਦੀਦੀ ਕੋ ਜਾਣਾ ਹੈ?
ਦੀਦੀ ਕੋ।
ਦੀਦੀ ਕੋ, ਦੀਦੀ ਕੋ, ਦੀਦੀ ਕੋ, ਦੀਦੀ ਕੋ।
ਹਮ ਸਕੂਲੋਂ ਆਏ?
ਨਹੀਂ, ਸ਼ਾਮ ਕੌਣ ਹੁੰਦਾ ਸਕੂਲ?
ਇੰਨੀ ਬੇਇੱਜ਼ਤੀ ਤੇ ਨਹੀਂ ਕਰਨ ਲਈ ਕਿਹਾ ਮੈਂ। ਮੇਰੇ ਕਹਿਣ ਦਾ ਮਤਲਬ ਕਿ ਜੋ ਇਸ ਤੋਂ ਪਹਿਲਾਂ ਸਕੂਲੋਂ ਆਇਆ।
ਸੰਡੇ ਅੱਜ।
ਹਾਏ ਹਾਏ।
ਫੇਰ ਹੋਏ ਨਹੀਂ ਤੇਰੀ।
ਆ ਸਹੀ ਗੱਲ ਈ। ਮੇਰੇ ਦੋਹਰੀ ਵਾਰ ਹੋਈ ਨਹੀਂ, ਪਰ ਕਿੱਦਾਂ ਨਾ ਚੁੱਪ ਰਹੀ।
ਭਾਜੀ, ਸਤਿ ਸ੍ਰੀ ਅਕਾਲ। ਪਿਆਸ ਲੱਗੀ ਆ ਤੈਨੂੰ? ਪਾਣੀ ਨਹੀਂ ਦਿੰਦੇ?
ਪਾਪਾ ਆਏ, ਪਾਪਾ ਨੂੰ ਨੀ ਸਤਿ ਸ਼੍ਰੀ ਅਕਾਲ।
ਪਾਣੀ ਨਹੀਂ ਦਿੰਦੇ ਤੈਨੂੰ? ਨਾ। ਅਨਹਦ ਵੀ ਮੈਨੂੰ ਚੁੱਕ ਲਿਆ ਅਨਹਦ ਬਸ।
ਆਹੋ, ਪਤਾ ਕੋ ਚੁੱਕਿਆ ਜਾਂਦਾ, ਉਹਦੇ ਨਿੱਕੀ ਜਿਹੀ ਆਪ ਆ। ਹੁਣ ਉਹਦਾ ਹੈਪੀ ਬਰਥਡੇ ਆਉਣ ਵਾਲਾ ਹੈ ਦੀਦੀ ਦਾ। ਹਾਏ ਹਾਏ, ਆਂਦੇ ਛੁੱਟ ਵੀ ਜਾਂਦਾ ਹੁੰਦਾ ਪੁੱਤ ਹੱਥੋਂ।
ਘੁੱਟ ਕੇ ਫੜ ਕੇ ਰੱਖੀਂ।
ਛਾਲਾ।
ਤੇ ਤੈਨੂੰ ਓਦਾਂ ਕਹਿੰਦਾ ਮੈਨੂੰ ਚੁੱਕ ਤੇ ਇਦਾਂ ਤੇਰੇ ਕੋਲ ਆਉਂਦਾ ਵੀ ਨਹੀਂ।
ਉਹਨੂੰ ਨੀ ਪਤਾ ਹੈ ਮੈਨੂੰ। ਕੌਣ ਹੈ?
ਮੰਮੀ।
ਮੰਮੀ ਪਿੰਡ ਗਏ ਜੇ। ਮੰਮੀ ਲੱਤ 'ਚ ਪੀੜ ਹੁੰਦੀ, ਕੱਲ ਦੇ ਪੇਕੇ ਨਹੀਂ।
ਤੁਰ ਕੇ ਗਈ ਪੇਕੇ?
ਆ ਗਿਆ ਇਹਨੇ ਗੱਡੀ। ਕੱਲ ਨਾ ਵੀਰ ਜੀ ਮੰਮੀ ਉੱਥੋਂ ਨਿਕਲਣਾ।
ਹਾਂ।
ਇਹ ਸ਼ਾਮਾਂ ਅਸੀਂ ਤੇ 6 ਵੱਜ ਗਏ ਤੇ ਜਦੋਂ ਮੈਂ ਕਹਾਂ ਨਾ, ਮੰਮੀ ਕਿੰਨਾ ਟਾਈਮ ਹੋਇਆ? ਮੈਂ ਓਦਾਂ ਕਹਿਣ ਕਿ ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ।
ਪੇਕਿਆਂ ਤੋਂ ਆਉਣ ਨੂੰ ਨਹੀਂ ਜੀ ਕਰਦਾ ਕਿਸੇ ਦਾ ਵੀ, ਹਨਾ?
ਇਹ ਵੀ ਗਿਆ ਦਾਦੀ ਦੇ ਨਾਨਕੇ, ਉਹ ਉੱਥੇ ਦਾਦੀ ਦੇ ਨਾਨਕੇ,
ਪਿਓ ਦੇ ਨਾਨਕੇ, ਆਪਣੇ ਪਾਪਾ ਦੇ ਨਾਨਕੇ।
ਸਾਰੇ ਦਿਨ ਯਾਦ ਕਰਨ ਦੇ ਸੀ।
ਮੈਂ ਸ਼ਾਰਟ ਵੀਡੀਓ ਵੇਖੀ।
ਸਾਰੇ ਦਿਨ ਯਾਦ ਕਰਨ ਦੇ।
ਅਨਹਦ।
ਆਂਦੇ ਤੁਸੀਂ ਆਪਣੇ ਦੂਜੇ ਬੇਬੀ ਨੂੰ ਨਾਲ ਲੈ ਆਉਣਾ।
ਮੇਰਾ ਵੀਰਾ ਮੇਰੇ ਵੰਡੇ ਨਿਕਲ ਗਿਆ।
ਵੰਡੇ ਵੰਡੇ ਥੋੜੀ ਜਾਈਦਾ, ਆਪਣੇ ਵੰਡੇ ਤੇ ਜਾਈਦਾ ਕਿ। ਉਹਨੂੰ ਮਿਲਣਾ ਪੈਣਾ।
ਛੁੱਟੀ ਨਹੀਂ ਜੇ ਅੱਜ ਜਾਂਦੇ ਤਾਂ ਅਨਹਦ ਨੇ ਵੀ ਹੋਣਾ।
ਆਹੋ, ਅੱਗੇ ਵੀ ਚੇਤਾ ਮੈਂ ਕਿਹਾ ਸੀ, ਫਿਰ ਹੀ ਗਏ, ਉਦਾਂ ਸਾਡਾ ਮੂਡ ਵੀ ਨਹੀਂ ਹੈਗਾ।
ਹਨਾ?
ਚਾਚੂ।
ਡਿਊਟੀ।
ਚਾਚੂ ਡਿਊਟੀ। ਆਂਦੇ ਤੇਰੇ ਨਾਲ ਤਿਆਰ ਹੋ ਗਿਆ ਨਾ, ਮੈਂ ਨਾਲ ਹੀ ਜਾਣਾ ਹੈ।
ਕਿੱਦਾਂ?
ਤੇ ਮਤਲਬ ਨਾਲ ਜਾਣਾ ਕਿ ਉਤਰੇ ਨਾ ਉਤਰੇ।
ਗੁਰਨਵਾਜ ਕਿੱਥੇ ਚੱਲੇ ਆ?
ਗਿਆ ਕਿੰਨਾ ਖੁਸ਼ ਹੁੰਦੇ।
ਹੈ ਗੁਰਨਵਾਜ, ਕਿੱਥੇ ਚੱਲੇ ਆ?
Bye bye.
Bye ਕਰ ਦੇ।
ਵੀਰ ਜੀ, ਥੋੜੇ ਦੇਰ ਹੀ ਨੇ, ਨਾਲ ਪੈ ਕੇ ਚੱਲ ਜਾਏਗਾ।
ਆਹੋ ਤੇ ਹੋਰ।
ਆਹੋ।
ਚੱਲੀਏ ਗੁਰਨਵਾਜ?
ਆਹੋ।
ਗੁਰਨਵਾਜ ਚੱਲੀਏ?
ਮੈਨੂੰ ਨਾਲ ਲੈ ਜਾ।
ਅੱਜ ਗੁਰਨਵਾਜ ਤੇ ਅਨਹਦ ਦੋਵੇਂ ਚੱਲੇ ਦੁਕਾਨ ਆਪਣੀ ਤੇ ਅੱਜ।
ਅਨਹਦ ਕਿੰਨੇ ਖੁਸ਼ ਸੀ।
ਹੈਂ?
ਜਾ ਦਾਦੂ ਨੂੰ ਮਿਲਿਆ ਨਾਲੇ।
ਅਨਹਦ ਜੋ ਨਿੱਕਾ ਜਿਹਾ ਹੁੰਦਾ ਸੀ ਨਾ, ਉਦੋਂ ਚਾਚੂ ਦੁਕਾਨ ਤੇ ਲੈ ਕੇ ਜਾਂਦਾ ਅਨਹਦ ਨੂੰ। ਹੁਣ ਗੁਰਨਵਾਜ ਨੂੰ ਮੈਂ ਲੈ ਕੇ ਚੱਲਿਆ।
ਪਾਪਾ ਜੀ, ਇੱਕ ਵਾਰ ਆਪਾਂ ਡਿੱਗ ਵੀ ਗਏ ਹਾਂ।
ਹਾਂ, ਚੱਲੀਏ ਗੁਰਨਵਾਜ?
ਹੁਣ ਨਹੀਂ ਗੁਰਨਵਾਜ ਕਿਸੇ ਦਾ ਵੀ।
ਆਹੋ। ਇਹ ਆ ਸਾਡਾ ਪਿੰਡ ਸੋਹਣਾ ਜਿਹਾ, ਬਹੁਤ ਹੀ ਪਿਆਰਾ ਜਿਹਾ, ਸੋਹਣਾ ਜਿਹਾ। ਤੇ ਆ ਮੇਰੇ ਸੋਹਣੇ ਸੋਹਣੇ ਬੱਚੇ। ਓ ਬੱਚਾ ਪਾਰਟੀ।
ਹਾਂਜੀ।
ਹੈਲੋ ਬੱਚਾ ਪਾਰਟੀ, ਕੈਸੇ ਹੋ?
ਵਧੀਆ।
ਮੈਂ ਤੇ ਅਨਹਦ ਤੇ ਗੁਰਨਵਾਜ ਹੁਣ ਚੱਲੇ ਡੈਡੀ ਕੋਲ ਦੁਕਾਨ ਦੇ ਉੱਤੇ। ਹਨਾ ਗੁਰਨਵਾਜ, ਚੱਲੇ ਨਾ?
ਮੇਰੀ ਤੇ ਗੁਰਨਵਾਜ ਦੀ ਮੈਚਿੰਗ ਹੋ ਗਈ।
ਹਾਂ, ਮੈਚਿੰਗ ਹੋ ਗਈ ਤੁਹਾਡੀ ਦੋਵਾਂ ਜਣਿਆਂ ਦੀ। ਆਪਾਂ ਚੱਲੇ ਡੈਡੀ ਕੋਲ ਦੁਕਾਨ ਦੇ ਉੱਪਰ ਹੁਣ। ਗੁਰਨਵਾਜ ਨੇ ਚੀਜ਼ੀ ਲੈਣੀ ਡੈਡੀ ਕੋਲੋਂ? ਗੁਰਨਵਾਜ?
ਹਾਂਜੀ, ਮੈਂ ਬਹੁਤ ਸਾਰੇ ਪੈਸੇ ਲਊਂਗਾ।
ਬਹੁਤ ਸਾਰੇ ਪੈਸੇ ਲਊਂਗਾ ਡੈਡੀ ਕੋਲ।
ਗੁਰਨਵਾਜ ਕਹਿੰਦਾ।
ਉਹ ਗੁਰਨਵਾਜ ਵੀ ਆ ਗਿਆ ਦੁਕਾਨ ਤੇ। ਗੁਰਨਵਾਜ ਓਏ, ਗੁਰਨਵਾਜ ਆ ਗਿਆ ਦੁਕਾਨ ਤੇ ਡੈਡੀ ਕੋਲ। ਅਨਹਦ ਵੀ ਆ ਗਿਆ।
ਛੋਟਾ ਸ਼ੇਰ।
ਮੈਂ ਤਾਂ ਅਨਹਦ ਤੇ ਗੁਰਨਵਾਜ ਆ ਗਏ ਪਿੰਡ ਹੁਣ ਤਿੰਨੇ ਜਣੇ। ਆਪਾਂ ਕਰਦੇ ਸੈਰ ਪਿੰਡ ਦੀ, ਹਨਾ ਗੁਰਨਵਾਜ? ਆਪਾਂ ਕਰਦੇ ਪਿੰਡ ਦੀ ਸੈਰ। ਇਹ ਸਾਡੀਆਂ ਪਿੰਡ ਦੀਆਂ ਗਲੀਆਂ ਨਿੱਕੀਆਂ ਨਿੱਕੀਆਂ। ਆ ਗਏ ਅਸੀਂ ਬੀਬੀ ਦੇ ਕੋਲ। ਆਓ ਆ ਗਏ ਵਤਨ ਚਾਚੂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਕਿੱਦਾਂ?
ਵਧੀਆ।
ਠੀਕ ਠਾਕ?
ਕੀ ਹਾਲ ਚਾਲ ਹੈ?
ਵਧੀਆ, ਤੂੰ ਸੁਣਾ?
ਸਤਿ ਸ਼੍ਰੀ ਅਕਾਲ।
ਵੇ ਬੱਚਾ ਪਾਰਟੀ ਲਿਆ ਮੈਂ ਤੇਰੇ ਕੋਲ। ਬੱਚਾ ਪਾਰਟੀ ਆ ਗਈ ਨਾ। ਚਲਾ, ਬੀਬੀ ਕਿੱਥੇ?
ਬੀਬੀ
ਬੀਬੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਏ? ਵੇਖ ਕਿੰਨੇ ਬੱਚੇ ਲੈ ਆਇਆ ਮੈਂ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਕਿੰਨੇ ਬੱਚੇ ਆਏ ਮਿਲਣ ਵੇ ਬੀਬੀ ਤੈਨੂੰ?
ਕਿੰਨੇ ਬੱਚੇ ਆਏ?
ਦੋ ਬੱਚੇ।
ਕਿੰਨੇ ਬੱਚੇ ਆਏ ਆ?
ਹੈਂ?
ਕੀ ਹਾਲ ਚਾਲ ਏ?
ਵਧੀਆ ਵਧੀਆ, ਤੁਸੀਂ ਸੁਣਾਓ? ਠੀਕ ਠਾਕ ਜੇ?
ਮੈਂ ਆਖਿਆ ਨਹੀਂ, ਕਿੰਨੇ ਦਿਨ ਹੋ ਗਏ ਆਇਆ ਹੀ ਨਹੀਂਗਾ।
ਉਹ ਟਾਈਮ ਹੀ ਨਹੀਂ ਸੀ ਲੱਗਣ ਡਿਆ, ਬਸ ਇਦਾਂ ਹੀ।
ਅੱਛਾ, ਟਾਈਮ ਨਹੀਂ ਲੱਗਣ ਡਿਆ।
ਬਿਜੀ ਥੋੜਾ ਜਿਹਾ ਹੋ ਗਏ। ਇੱਧਰ ਮੈਂ ਤੇ ਗੁਰਨਵਾਜ ਬੈਠੇ ਗੱਡੀ 'ਚ। ਅਨਹਦ ਗਈ ਆਪਣੇ ਦਾਦੂ ਕੋਲ ਚੀਜ਼ੀਆਂ ਲੈਣ ਦੁਕਾਨ ਤੋਂ, ਤੇ ਮੈਂ ਤੇ ਗੁਰਨਵਾਜ ਕਰਨ ਡਿਆ ਵੇਟ ਉਹਦੀ। ਹਨਾ ਗੁਰਨਵਾਜ? ਦੀਦੀ ਕਿੱਥੇ ਗਈ ਆ? ਦੀਦੀ ਕਹਿੰਦੀ ਮੈਂ ਪੈਕਟ ਲੈ ਆਵਾਂ ਗੁਰਨਵਾਜ ਵਾਸਤੇ। ਹਨਾ? ਕੀ ਲੈਣ ਗਈ ਦੀਦੀ? ਪੈਕਟ। ਤੇ ਉਹ ਸਾਹਮਣੇ ਆ ਉਹ ਦੁਕਾਨ ਆ। ਡੈਡੀ ਕਿੱਥੇ ਆ? ਗੁਰਨਵਾਜ, ਦਾਦੂ ਕਿੱਥੇ ਆ? ਹੈਂ ਪੁੱਤੂ, ਚੱਲੀਏ? ਦੀਦੀ ਨੂੰ ਆਵਾਜ਼ ਮਾਰੀਏ? ਕਹਿ ਦੀਦੀ ਆ ਜਾਓ, ਦੀਦੀ ਜਲਦੀ ਜਲਦੀ ਆ ਜਾਓ, ਮੈਂ ਵੀ ਜਾਣਾ। ਇਹ ਆ ਗਏ ਆਪਾਂ ਵਾਪਸ ਹੁਣ ਗੁਰਨਵਾਜ ਨੂੰ ਸੈਰ ਕਰਾ ਕੇ ਦੁਕਾਨ ਤੋਂ ਹੋ ਕੇ। ਅਨਹਦ ਨੇ ਚੀਜ਼ੀਆਂ ਲਿਆਂਦੀਆਂ ਆਪਣੀਆਂ ਨਾਲੇ। ਕਿੱਥੇ ਰੱਖੀਆਂ ਈ? ਗੱਡੀ 'ਚ। ਤੇ ਸਾਡੇ ਨਾਲ ਗੁਰਨਵਾਜ ਗਿਆ ਸੀ, ਉਹ ਵੀ ਆ ਗਿਆ ਨਾਲ ਹੀ ਸਾਡੇ। ਟਿਸ਼ੂ ਕਾਕੇ ਚਾ। ਆਹੋ, ਜਾ ਆਏ ਅਸੀਂ।
ਮੂੰਹ ਬਣਾਇਆ।
ਕੀ ਹੋਇਆ ਗੁਰਨਵਾਜ?
ਕਿੱਥੋਂ ਆਏ ਗੁਰੂ, ਕਿੱਥੋਂ ਆਏ?
ਗੁਰਨਵਾਜ ਮੇਰੇ ਨਾਲ ਜਾਣਾ ਇੱਧਰ ਚੱਲਦਾ ਜਾ, ਮੰਮਾ ਕੋਲ ਚੱਲਦਾ।
ਲੈ ਮੈਂ ਵੀ ਘੁਮਾ ਲਿਆਵਾਂ। ਪਾਪਾ ਨਾਲ ਜਾਊਗਾ।
ਨਾ ਨਾ, ਹੁਣ ਨਹੀਂ, ਬਸ ਕਿ ਹੁਣ ਘੁੰਮ ਘਾਮ ਲਿਆ ਹੁਣ।
ਹੁਣ ਪਤਾ ਲਿਆ ਹੈ।
ਉਹਨੂੰ ਪਤਾ ਹੁਣ ਇਹਨਾਂ ਚੱਲ ਜਾਣਾ, ਹੁਣ ਨਹੀਂ ਵਾਰੀ ਆਉਣੀ ਮੇਰੀ।
ਕਿੱਥੇ ਗਏ ਸੀ?
ਆਈ ਕਿੱਥੇ ਕਿਊਟ ਬੇਬੀ ਕਿੱਥੇ ਆ? ਓਏ। ਆਹਾ, ਆਹਾ, ਆਹਾ।
ਵੇਖਿਆ ਹਾਸਾ। ਉਹਨੇ ਪਾਣੀ ਤੇ ਨਹੀਂ ਪੀਣਾ?
ਬੀਬੀ ਨੂੰ ਮਿਲ ਕੇ ਆਏ ਹੋਣੇ, ਬੀਬੀ ਆਖਣ ਡਈ ਚੰਗਾ ਕੀਤਾ ਜੇ ਆ ਗਏ ਦੋਵੇਂ ਜਣੇ ਮਿਲ ਗਏ।
ਥੋੜੇ ਚਿਰ ਬਾਅਦ ਵੈਸੇ ਵੀ ਯਾਦ ਕਰਦੇ ਹੁੰਦੇ।
ਆਹ।
ਮਿਲ ਆਏ ਤੂੰ ਵੀ ਦਾਦੀ ਨੂੰ?
ਗੁਰਨਵਾਜ ਮਿਲ ਆਈ?
ਬੀਬੀ ਨੂੰ ਮਿਲ ਕੇ ਆਏ?
ਬੀਬੀ ਨੂੰ ਮਿਲ ਕੇ ਆਇਆ, ਹਨਾ?
ਦਾਦੂ ਨੂੰ ਮਿਲ ਕੇ ਆਇਆ?
ਦਾਦੂ ਨੂੰ।
ਸਾਰੇ।
ਚੱਲ ਆ ਉਹਨੂੰ ਵੇਖੀਏ, ਕਵਲ ਨੂੰ ਤੇ ਵਿੰਦਰ ਕਿੱਥੇ ਗਏ ਆ, ਲੱਭੀਏ। ਉਹ ਫੋਨ ਤਾਂ ਹੀ ਫਿਰ ਚੁੱਕਣ ਡਏ। ਮੈਂ ਫੋਨ ਕਰਨ ਡਿਆ, ਚੁੱਕਣ ਨਹੀਂ ਡਏ।
ਰਾਤ ਨੂੰ ਅਸੀਂ ਗਏ ਘੁੰਮੀ ਫਿਰਨ ਕਰਨ।
ਚੀਜ਼ੀਆਂ ਖਾਣ ਗਏ।
ਛੁੱਟੀ ਹੁੰਦੀ ਨਾ ਅੱਜ।
ਹਾਂ ਹਾਂ, ਪੀਜ਼ਾ ਪੂਜਾ ਖਾਣ ਗਏ।
ਦੀਦੀ ਨਾ ਗੋਲਗੱਪੇ ਖਾ ਕੇ ਖਾਊਂਗਾ, ਉਹਨੂੰ ਕਹਿੰਦੀ ਚੱਲ ਮੈਂ ਖਾ ਕੇ ਆਊਂਗੀ, ਮੈਂ ਤੈਨੂੰ ਨਾ ਆਊਂਗੀ।
ਪੀਜ਼ੇ ਪੂਜੇ ਖਾਣ ਗਈ ਹੋਣੀ ਅੱਜ, ਹਨਾ ਗੁਰਨਵਾਜ? ਹਨਾ? ਅੱਜ ਛੁੱਟੀ ਦਾ ਪੂਰਾ ਪੂਰਾ ਟ੍ਰਿਪ ਇੰਜੋਏ ਕੀਤਾ ਅੱਜ ਉਹਨਾਂ ਨੇ, ਹਨਾ ਗੁਰਨਵਾਜ?
ਆਂਦਾ ਹੈਪੀ ਬਰਥਡੇ ਨਾ।
ਆਣਾ ਨੇ ਤੈਨੂੰ ਯਾਦ ਬੜਾ ਕੀਤਾ ਸੀ ਸਵੇਰ ਦਾ।
ਕਿਹਨੇ ਯਾਦ ਕੀਤਾ?
ਦਾਦੂ ਨੇ ਯਾਦ ਕੀਤਾ, ਮੈਂ ਯਾਦ ਕੀਤਾ, ਕੁੜੀ ਆ ਕੁੜੀ ਨੇ ਕੀਤਾ, ਆਂਦੀ ਅਨਹਦ ਨੂੰ ਲਈ ਆਉਣਾ ਸੀ ਅੱਜ।
ਅਨਹਦ ਆ ਗਈ, ਵੇਖ ਲਓ ਫਿਰ।
ਇਹਦੀ ਚਾਚੀ ਨੇ ਕੀਤਾ, ਸਾਰੇ ਆਂਦੇ ਵੀਰ ਆ।
व्लॉगर का नाम लिया, व्लॉगर।
ਚਾਚੂ ਆਂਦਾ ਸੀ, ਚਾਚੂ ਆਂਦਾ ਸੀ, ਅਨਹਦ ਬੜੇ ਦਿਨਾਂ ਦਾ ਆਇਆ। ਭੂਈ ਨੇ ਯਾਦ ਕੀਤਾ, ਸੁੱਖ ਭੂਈ ਨੇ।
ਸਾਰਿਆਂ ਕੀਤਾ। ਅਨਹਦ ਕੱਲ ਵੀ ਕਹਿੰਦਾ ਤੈਨੂੰ ਬੜਾ ਯਾਦ ਕੀਤਾ ਸਾਰਿਆਂ ਨੇ ਕੱਲ। ਕੱਲ ਪਤਾ ਕਿੱਥੇ ਗਏ?
ਇੱਧਰ ਵੇ ਫੇਰ ਤੁਹਾਡੀ ਹੋਣ।
ਆਹੋ, ਇੱਧਰ ਵੇਖ, ਫੇਰ ਬਾਰੀ ਖੋਲ ਕੇ ਐ ਗੁਰਨਵਾਜ ਕਿੱਧਰ ਹੁਣ ਕਿੱਧਰ?
ਆਜਾ ਆਜਾ, ਹੱਸਦਾ ਹੀ ਹੱਸਦਾ ਹੀ।
ਆਓ ਜਾਂਦਾ ਈ। ਉਰੇ ਇੱਕ ਚੀਜ਼ ਵਿਖਾਵਾਂ ਤੈਨੂੰ। ਇਧਰ ਸਮੈਲ ਵੇਖ ਕਿੱਡੀ ਸੋਹਣੀ ਆਈ ਇਹਦੀ। ਸਮੈਲ ਲੈ ਕੇ ਵੇਖ ਇਹਦੀ।
ਪਾਪਾ, ਇਹ ਕੰਮ ਕਰਦੇ ਆ, ਇੱਕ ਨਾ ਫਲਾਵਰ ਪੌਟ ਲੈਂਦੇ ਆ, ਖਰੀਦਦੇ ਆ ਤੇ ਉਹਨੂੰ ਨਾ ਇੱਥੇ ਤੋੜ ਕੇ ਨਾ ਆਪਣੇ ਕਮਰੇ 'ਚ ਰੱਖਦੇ ਆ।
ਉਦਾਂ ਵੀ ਰੱਖ ਸਕਦਾ, ਪਰ ਇਹਨੂੰ ਤੋੜੀ ਨਾ, ਸਮੈਲ ਬਹੁਤ ਜ਼ਿਆਦਾ ਸੋਹਣੀ ਆਈ ਇਹਦੀ। ਮਜ਼ਾ ਆ ਗਿਆ ਸਮੈਲ ਦਾ, ਹਨਾ? ਇਹਨੂੰ ਕਲੀਆਂ ਕਹਿੰਦੇ ਆ ਨਾ ਤੈਨੂੰ। ਜਿੱਦਾਂ ਤੂੰ ਨਿੱਕੀ ਜਿਹੀ ਕਲੀ ਹੈ ਨਾ, ਇਦਾਂ ਹੀ ਇਹ ਕਲੀ ਆ।
ਕਲੀ ਮਤਲਬ?
ਇਹਦਾ ਨਾਂ ਆ ਬੂਟੇ ਦਾ। ਇਹਨੂੰ ਕਲੀ ਵੀ ਕਹਿੰਦੇ, ਰਾਤ ਦੀ ਰਾਣੀ ਵੀ ਕਹਿ ਦਿੰਦੇ ਇਹਨੂੰ।
ਕਿਉਂ?
ਸਮੈਲ ਬਹੁਤ ਜ਼ਿਆਦਾ ਸੋਹਣੀ ਆਉਂਦੀ।
ਰਾਤ ਦੀ ਰਾਣੀ ਕਲੀ?
ਸਮੈਲ ਕਰਕੇ, ਕਿਉਂਕਿ ਰਾਤ ਨੂੰ ਸਮੈਲ ਦਿੰਦਾ ਹੈ।
ਜੇ ਮੈਂ ਉਹ
ਹੁਣ ਤੂੰ ਹੁਣ ਸਮੈਲ ਕਰ ਲੈ ਨਾ, ਇਹਨੂੰ ਦਿਨੇ ਸਮੈਲ ਕਰਕੇ ਵੇਖੀਂ, ਦਿਨੇ ਨਹੀਂ ਆਊਗੀ।
ਹਾਂ, ਓਕੇ।
ਆ ਵੀ ਬਹੁਤ ਸੋਹਣੀ ਆਉਂਦੀ ਸਮੈਲ। ਉਹਨਾਂ ਨੇ ਇੱਕ ਤੋੜ ਲਿਆਂਦਾ, ਕਹਿੰਦੀ ਮੈਂ ਆਪਣੇ ਰੂਮ 'ਚ ਰੱਖਣਾ, ਸਮੈਲ ਆਇਆ ਕਰੂਗੀ ਵਧੀਆ ਇਹਦੀ।
ਰਾਤ ਨੂੰ ਆਇਆ ਕਰਨੀ।
ਹਾਂ, ਹੁਣ ਇਹ ਅੱਜ ਹੀ ਆਉਣੀ ਇਹਦੀ, ਕੱਲ ਤੱਕ ਤਾਂ ਖਤਮ ਹੋ ਜਾਣੀ।
ਕਿਉਂਕਿ ਜਾਂ।